ਪਿਛਲੇ ਤਿੰਨ ਸਾਲਾਂ ਤੋਂ ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਲੜ ਰਹੀ ਬੀਬੀ ਵਨੀਤ ਕੌਰ ਅੱਜ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਲਈ ਪਹੁੰਚੀ, ਜਿਸ ਦੌਰਾਨ ਉਸਨੇ ਗੱਲਬਾਤ ਕਰਦੇ ਦੱਸਿਆ ਹੈ ਕਿ ਅੰਕੁਰ ਨਰੂਲਾ ਨੇ ਮੇਰੇ ਖਿਲਾਫ ਕਈ ਪਰਚੇ ਝੂਠੇ ਦਰਜ ਕਰਵਾਏ ਨੇ ਅਤੇ ਮੈਂ ਦੋ ਵਾਰ ਜੇਲ੍ਹ ਵੀ ਕੱਟ ਚੁੱਕੀ ਹਾਂ, ਪਰ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਮੈਨੂੰ ਇਹ ਹੌਸਲਾ ਹੈ ਕਿ ਅੱਜ ਸਿੱਖ ਜਥੇਬੰਦੀਆਂ ਮੇਰੇ ਨਾਲ ਖੜੀਆਂ ਨੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਦੀ ਪ੍ਰੈਸ ਬਾਰੇ।
ਸਰ, ਮੇਰਾ ਨਾਮ ਵਨੀਤ ਕੌਰ ਹੈ।
ਜੀ ਜੀ ਕੀ ਇਹ ਮਾਮਲਾ ਜਿਹੜਾ ਤੁਸੀਂ ਮੀਡੀਆ ਸਾਹਮਣੇ ਲੈ ਕੇ ਆਏ ਹੋ?
ਸਰ, ਮੈਂ ਆਉਣਾ ਨਹੀਂ ਚਾਹੁੰਦੀ ਸੀ, ਮਜਬੂਰ ਕਰਤਾ ਅੰਕੁਰ ਨਰੂਲਾ ਤੂੰ, ਪਰ ਹੁਣ ਮੈਂ ਨਾ ਮਰਨਾ ਚਾਹੁੰਦੀ ਹਾਂ।
ਹੂੰ ਹੂੰ
ਮੈਨੂੰ ਵੀ ਹੁਣ ਨਾ ਮਜ਼ਾ ਆਉਣ ਲੱਗ ਗਿਆ। ਮੈਂ ਚਾਹੁੰਦੀ ਹਾਂ ਤੂੰ ਮੇਰਾ ਕਿੰਨਾ ਬੁਰਾ ਕਰ ਸਕਦਾ, ਮੈਂ ਦੇਖੂੰਗੀ।
ਹੂੰ
ਪੁਲਿਸ ਪ੍ਰਸ਼ਾਸਨ ਨੂੰ ਸਭ ਪਤਾ ਹੈ, ਪੁਲਿਸ ਪ੍ਰਸ਼ਾਸਨ ਤਾਂ ਨਹੀਂ ਝੂਠਾ ਹੋਊਗਾ। ਆ ਪੁਲਿਸ ਪ੍ਰਸ਼ਾਸਨ ਦੀ ਰਿਪੋਰਟ ਹੈ।
ਹੂੰ
ਇਹਨਾਂ ਨੇ ਮੇਰੇ ਉੱਪਰ ਤਿੰਨ ਮਾਰਚ ਨੂੰ ਦੋ ਹਜ਼ਾਰ ਚੌਵੀ, ਹਰ ਸਾਲ ਇਹ ਪਰਚਾ ਕੱਢਦੇ ਆ, ਲਗਾਤਾਰ ਤਿੰਨ ਸਾਲ ਤੋਂ ਤੋਂ ਮੇਰੇ ਉੱਪਰ ਪਰਚੇ ਕੱਟਣ ਦੇ ਆ, ਤਾਂ ਜੋ ਮੈਂ ਸਲਾਖਾਂ ਦੇ ਪਿੱਛੇ ਚੱਲ ਜਾ।
ਹੂੰ
ਮੈਂ ਕਦੇ ਆਪਣੇ ਗਹਿਣੇ ਵੇਚ ਕੇ ਆਉਂਦੀ ਆ, ਕਦੇ ਕੁਛ ਕਰਕੇ ਆਉਂਦੀ ਆ।
ਹੂੰ
ਮੈਂ ਬਾਹਰ ਆ ਕੇ ਫੇਰ ਇਹਦਾ ਗੰਦਾ ਇਹਨੂੰ ਇਹਨੂੰ ਬੋਲਦੀ ਆ, ਤੂੰ ਆਪਣੀ ਹਰਕਤਾਂ 'ਚ ਕਾਬੂ ਕਰ। ਇਹ ਕਹਿੰਦਾ ਸਿੱਖਾਂ ਨੂੰ, ਸਭ ਤੋਂ ਵੱਡੀ ਗੱਲ ਹੈ, ਇਹ ਇਹ ਕਹਿੰਦਾ ਗੁਰਦੁਆਰਾ ਸਾਹਿਬ ਨਹੀਂ ਜਾਣਾ। ਦੇਖੋ ਜੀ, ਮੇਰਾ ਇੱਕ ਨਾ ਇੱਕ ਚੈਨਲ ਆ, ਠੀਕ ਹੈ, ਯਹੋਵਾ ਦਾ ਸੁਸਮਾਚਾਰ, ਜਿੱਥੇ ਮੈਂ ਕਹਿੰਦੀ ਆ ਆਪਣੀਆਂ ਡੇਲੇ ਖੋਲ ਕੇ ਆਪਣੀ ਬਾਈਬਲ ਪੜੋ, ਅਵੇਅਰ ਕਰਦੀ ਆ ਸੋਸਾਇਟੀ ਨੂੰ ਕਿ ਤੁਸੀਂ, ਅਸੀਂ ਕ੍ਰਿਸਚਨ ਜਾਤ ਦੀ ਵੀ ਇੱਜ਼ਤ ਕਰੀਦੀ ਆ ਅਸੀਂ, ਕਿਉਂਕਿ ਕ੍ਰਿਸਚਨ ਜਾਤ ਵੀ ਪਿਆਰ ਕਰਨਾ ਸਿਖਾਉਂਦੀ। ਉਹ ਕਦੇ ਇਹ ਨਹੀਂ ਕਹਿੰਦੀ ਧੀਆਂ ਭੈਣਾਂ ਨੂੰ ਵਾਲਾਂ ਨਾ ਫੜੋ।
ਹੂੰ
ਉਹ ਕਦੇ ਇਹ ਨਹੀਂ ਕਹਿੰਦੀ ਕਿ ਤੁਸੀਂ ਨਾ ਪੈਰ ਰੱਖ ਕੇ ਲੋਕਾਂ ਨੂੰ ਚੰਗਾ ਕਰੋ। ਅਸੀਂ ਸਾਰੇ ਧਰਮਾਂ ਦੀ ਇੱਜ਼ਤ ਕਰੀਦੀ। ਇਹ ਕਹਿੰਦਾ ਹੈ ਮੰਦਿਰ 'ਚ ਨਹੀਂ ਜਾਣਾ। ਬਾਹਰ ਦੇ ਕ੍ਰਿਸਚਨ ਆ ਕੇ ਇੱਥੇ ਹਰਮੰਦਰ ਸਾਹਿਬ 'ਚ ਨਤਮਸਤਕ ਹੋ ਸਕਦੇ ਆ, ਠੀਕ ਹੈ। ਬਾਹਰ ਦੇ ਕ੍ਰਿਸਚਨ ਆ ਕੇ ਨਾ ਉੜੀਸਾ ਦੇ ਵਿੱਚ ਮੰਦਿਰਾਂ 'ਚ ਨਤਮਸਤਕ ਹੋ ਸਕਦੇ ਆ, ਪਰ ਇਹ ਇਹ ਸਾਨੂੰ
ਵਨੀਤ ਵਨੀਤ ਕੌਰ ਦੀ ਕੀ ਲੜਾਈ ਕੀ ਹੈ ਕਾਨੂੰਨ ਨਾਲ?
ਸਰ, ਮੇਰੀ ਕੋਈ ਲੜਾਈ ਨਹੀਂ ਸੀ ਇਹਦੇ ਨਾਲ, ਠੀਕ ਹੈ।
ਹੂੰ
ਮੈਂ ਇਹਨੂੰ ਖਾਲੀ ਰਿਵੀਲ ਕਰਤਾ, ਠੀਕ ਹੈ ਨਾ।
ਹੂੰ
ਸ਼ੁਰੂਆਤ ਪਤਾ ਕਿੱਥੋਂ ਹੋਈ?
ਕਿੱਥੋਂ ਹੋਈ?
ਸ਼ੁਰੂਆਤ ਇੱਥੋਂ ਹੋਈ ਆ। ਸ਼ਾਇਦ ਮੈਂ ਪੜ੍ਹਾਈ ਕਰਕੇ ਗਲਤੀ ਕਰ ਲਈ, ਠੀਕ ਹੈ।
ਹੂੰ
ਮੈਂ ਨੈਸ਼ਨਲ ਹਿਊਮਨ ਰਾਈਟਸ ਦਾ ਨਾ ਆਫੀਸਰ ਹਾਂ, ਠੀਕ ਹੈ।
ਹੂੰ
ਸਰ, ਕਿਸੇ ਦਾ ਹੱਥ ਪੈਰ ਟੁੱਟ ਜਾਂਦਾ ਨਾ, ਅਸੀਂ ਭੱਜ ਕੇ ਮਦਦ ਕਰੀਦੀ। ਵੀ don't ਸੀ ਕਿ which D N A he or she belongs.
ਹੂੰ
ਉਹ ਹਿੰਦੂ ਆ, ਮੁਸਲਿਮ ਹੈ, ਸਿੱਖ ਹੈ, ਪਰ ਗਲਤੀ ਨਾਲ ਨਾ, ਇਤਫਾਕ ਨਾਲ ਕੋਈ ਕ੍ਰਿਸਚੀਅਨ ਸ਼ਖਸ ਜਿਹੜਾ ਫਾਲਸ ਸੀਗਾ, ਜਿਹੜੇ ਉੱਪਰ ਰੇਪ ਦੇ ਪਰਚੇ ਸੀ, ਆਫਟਰ ਮੇਰੇ ਪਰਚਿਆਂ ਮੈਨੂੰ ਪਤਾ ਲੱਗਿਆ, ਆਫਟਰ ਮੇਰੇ ਪਰਚੇ ਮੈਨੂੰ ਪਤਾ ਲੱਗਿਆ ਕਿ ਉਹਦੇ ਉੱਪਰ ਰੇਪ ਦੇ ਕੇਸ ਹੈ, ਠੀਕ ਹੈ।
ਹੂੰ ਹੂੰ
ਉਹਦੀ ਬਾਂਹ ਤੋੜਵਾਤੀ ਸੀ ਅੰਕੁਰ ਨਰੂਲਾ ਨੇ। ਅੰਕੁਰ ਨਰੂਲਾ ਨੇ ਮੈਨੂੰ ਹੀ ਫੜ ਲਿਆ।
ਕਿਹੜੀ ਗੱਲੋਂ?
ਸਰ, ਉਹ ਉਹ ਫਾਲਸ ਸੀਗਾ। ਮੈਂ ਤੁਹਾਨੂੰ ਉਹਦੀ ਐਫ ਆਈ ਆਰ ਦਿੰਦੀ ਹਾਂ ਸਰ। ਜਦੋਂ ਉਹਦੇ ਪਰਚਿਆਂ ਦਾ ਜ਼ਿਕਰ ਮੇਰੇ ਪਰਚਿਆਂ 'ਚ ਹੋਇਆ ਨਾ ਸਰ, ਬੜਾ ਹੈਰਤ। ਐਫ ਆਈ ਆਰ ਨੰਬਰ ਇੱਕ ਸੌ ਸਤੱਤਰ ਕੱਟੋ।
ਕੋਰਟ ਕਰਨ ਦੇ ਵਿੱਚ ਤੁਹਾਡੀ ਜਿਹੜੀ ਅਹ, ਪਰਚਾ ਦਰਜ ਕਰਤਾ, ਕਿਸ ਤਰ੍ਹਾਂ ਕਰਤਾ ਉਹਨੇ?
ਸਰ, ਐਨ ਐਚ ਆਰ ਸੀ ਦੇ ਬਾਹਰ ਉਹਦੇ ਲਈ ਧਰਨਾ ਲਾਇਆ ਸੀ ਕਿ ਤੂੰ ਉਹਦੀ ਬਾਂਹ ਤੋੜਵਾਤੀ। ਤੁਸੀਂ N H R C, National Human Right Delhi, video ਆ ਸਾਡੀ ਸਾਰੀ ਪੂਰੀ।
ਅੱਛਾ। ਹੂੰ
ਉੱਥੇ ਮੈਨੂੰ ਗੰਦੇ ਕਮੈਂਟ ਆਉਂਦੇ ਸੀ, ਤੂੰ ਬੰਗਲਾ ਸਾਹਿਬ ਗੁਰਦੁਆਰਾ ਦੇ ਵਿੱਚ ਨਾ ਕੀ ਕਹਿੰਦੇ ਤੂੰ ਸੈਕਸ ਕਰ ਰਹੀ ਹੈ। ਸਰ, ਮੈਂ ਇਹ ਮੈਂ ਇਹ ਸੁਣ ਨਹੀਂ ਸਕਦੀ, ਮੈਂ ਇਹ ਨਹੀਂ ਸੁਣ ਸਕਦੀ। ਆਪਣੇ ਗੁਰਦੁਆਰਾ ਸਾਹਿਬ ਦੇ ਬਾਰੇ ਮੈਂ ਨਹੀਂ ਗਲਤ ਸੁਣੂੰਗੀ। ਸਰ, ਆ ਦੇਖੋ ਫਿਰ ਮੇਰੇ ਨਾਲ ਕੀ ਹੋਇਆ। ਫਿਰ ਮੇਰੀ ਫੋਟੋਆਂ ਕੱਢ ਕੇ, ਮੇਰੀ ਫੋਟੋ ਕੱਟ ਕੇ, ਆਈਡੀਆਂ ਝੂਠੀਆਂ ਪਾ ਕੇ ਗੁਰਦੁਆਰਾ ਸਾਹਿਬ ਦੇ ਬਾਰੇ ਮਾੜਾ ਬੋਲਿਆ ਜਾ ਰਿਹਾ ਸੀ। "वनीਤ ਕੌਰ, तुम कितनी जरा जगह में मराओगी? कभी हमसे भी संपर्क में तो बोलिया भी जा रहा है, इतने गंदे हैं, हम इतने बुरे तो नहीं, तुमने गुरुद्वारे में अन्य जगह में ऐश किया। ਮੈਂ ਸਿੱਖਾਂ ਦੀ ਧੀ ਆ, ਕਦੇ ਗਲਤ ਨਹੀਂ ਆਪਣੇ ਗੁਰਦੁਆਰਾ ਸਾਹਿਬ ਦੇ ਬਾਰੇ ਸੁਣ ਸਕਦੀ ਹਾਂ। ਤਿੰਨ ਸਾਲਾਂ ਤੋਂ ਕੱਲੀ ਫਾਈਟ ਕਰ ਰਹੀ ਹਾਂ, ਕਿਉਂਕਿ ਮੈਂ ਗਰੀਬ ਆ ਨਾ, ਮੇਰੇ ਨਾਲ ਅੱਗੇ ਪਿੱਛੇ ਕੋਈ ਨਹੀਂ ਆ ਨਾ, ਠੀਕ ਹੈ ਨਾ? ਮੈਨੂੰ ਹਰ ਵਾਰ ਜੇਲ੍ਹ ਪਹੁੰਚਾ ਦਿੰਦਾ।
ਪਰ ਵਨੀਤ ਜੀ, ਪੰਜਾਬ 'ਚ ਰਹਿ ਕੇ ਤੁਸੀਂ ਸਿੱਖ ਭਾਈਚਾਰੇ ਦੇ ਇੰਨਾ ਵੱਡਾ ਪੰਜਾਬ 'ਚ ਯੋਗਦਾਨ ਦਾ, ਪਰ ਤੁਸੀਂ ਇਕੱਲਿਆਂ ਕਿਉਂ ਲੜਾਈ ਲੜ ਰਹੇ ਹੋ? ਬਾਕੀ ਸੰਸਥਾ ਕਿਉਂ ਨਾ ਖੜੀਆਂ?
ਸਰ, ਇਹ ਤਾਂ ਉਹਨਾਂ ਨੂੰ ਕੀ ਮੈਂ ਅੱਜ ਦੀ ਬੋਲਣ ਡਈ ਆ? ਤਿੰਨ ਸਾਲਾਂ ਤੋਂ ਬੋਲ ਰਹੀ ਆ, ਮੈਨੂੰ ਸਾਰੀ ਦੁਨੀਆ ਜਾਣਦੀ ਹੈ। ਇੰਟਰਨੈਸ਼ਨਲ ਲੈਵਲ 'ਚ ਵੀ ਵਨੀਤ ਕੌਰ ਹੀ ਦੁਸ਼ਮਣ ਆ, ਦੁਸ਼ਮਣ ਹੀ ਕਹਿੰਦੇ ਆ ਕਿ ਮੈਂ ਏਸ਼ੀਆ ਦੀ ਨੰਬਰ ਇੱਕ ਚਰਚ ਨੂੰ ਨਾ ਦਾਗ ਲਾਉਣਾ ਚਾਹੁੰਦੀ। ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਹੈ, ਮੈਨੂੰ ਆਪਣਾ ਇਨਸਾਫ ਚਾਹੀਦਾ ਹੈ। ਮੇਰਾ ਇਨਸਾਫ ਦੇ। ਮੇਰੀ ਕੀ ਗਲਤੀ ਸੀ? ਅਗਰ ਤੂੰ ਮਰਦ ਆ ਨਾ, ਤੂੰ ਮਰਦ ਨਹੀਂ ਆ। If you are a man ਨਾ, ਮਰਦਾਂ ਵਰਗੀ ਗੱਲ ਕਰ ਤੇ ਸਾਡੇ ਗੁਰਸਿੱਖਾਂ ਭਰਾਵਾਂ ਨਾਲ ਗੱਲ ਕਰ। ਤੂੰ ਮੈਨੂੰ ਕਹਿੰਦਾ ਨਾ ਮੈਂ ਪੈਸੇ ਲਏ, ਤਿੰਨ ਸਾਲਾਂ ਤੋਂ ਮੈਂ ਕੱਲੀ ਖੜੀ ਹੁੰਦੀ ਆ, ਤਿੰਨ ਸਾਲਾਂ ਤੋਂ ਕੱਲੀ ਖੜੀ, ਤੇਰੇ ਤੋਂ ਕਿੰਨੇ ਪੈਸੇ ਲੈ ਕੇ ਮੈਂ ਇੱਥੇ ਖੜੀ ਹੋਈ ਆ, ਮੈਨੂੰ ਦੱਸ। ਕਿਹੜੀ ਪੋਲੀਟੀਕਲ ਪਾਵਰ ਤੋਂ ਤੈਨੂੰ ਮੈਂ ਤਿੰਨ ਸਾਲਾਂ ਤੋਂ ਕੱਲੀ ਲੜਨ ਦੀ? ਕਿਹੜਾ ਹਿੰਦੁਸਤਾਨ ਤੇ pakistan ਤੇ ਕਿਹੜਾ ਲੰਡਨ ਦਾ ਬੰਦਾ ਕੋਈ ਮੈਨੂੰ ਸਪੋਰਟ, ਮੈਂ ਪੈਸੇ ਮੰਗ ਕੇ ਇੱਥੇ ਖੜੇ ਕੀਤਾ ਮੈਨੂੰ? ਮੈਂ ਆਪਣੇ ਲਈ, ਮੈਂ ਇੱਕ ਕੁੜੀ ਆ। ਜਦੋਂ ਤੁਸੀਂ ਆਤਮ ਸਨਮਾਨ ਚ, ਚਰਿੱਤਰ ਚ ਉਂਗਲੀਆਂ ਮਾਰੋਗੇ ਨਾ, ਫੇਰ ਨਹੀਂ ਛੱਡੂੰਗੀ, ਫੇਰ ਨਹੀਂ ਛੱਡੂੰਗੀ। हम भी गुरुद्वारे में मिलेंगे ही, बॉयफ्रेंड के साथ मजा लूट रही है। ਤੈਨੂੰ ਕਿੱਦਾਂ ਪਤਾ ਮੈਂ ਬॉयਫ੍ਰੈਂਡ ਨਾਲ ਮਜ਼ੇ ਲੁੱਟਣ ਡਈ ਆ? ਠੀਕ ਹੈ, ਤੁਸੀਂ ਸਿੱਖਾਂ ਦੀ ਧੀ ਨੂੰ ਗੁਰਦੁਆਰੇ ਸਾਹਿਬ ਨਾਲ, ਜਦੋਂ ਮੈਂ ਇਹ ਚੀਜ਼ਾਂ ਨੂੰ ਬੋਲਿਆ, ਭਾਜੀ, ਇਹਨਾਂ ਨੇ ਵੀਡੀਓ ਨੂੰ ਕੱਟ ਦਿੱਤਾ ਜਿੱਥੇ ਮੈਂ ਐਕਸਪਲੇਨ ਕਰ ਰਹੀ ਸੀਗੀ ਨਾ ਕਮੈਂਟਸਾਂ ਵਾਲੇ ਪਾਰਟ ਨੂੰ ਲੈ ਕੇ। ਰਮਨਦੀਪ ਮੰਗੂ ਮਾਟ ਸੁਣਿਆ ਹੋਗਾ ਨਾ ਤੁਸੀਂ ਜੀ ਹੈਗੇ ਆ, ਪ੍ਰਗਟ ਸਿੰਘ ਬਾਬਾ ਜੀ ਹੈਗੇ ਆ, ਉਹਨਾਂ ਸਭ ਕੋਲ ਏਜੰਡਾ ਅੱਜ ਉਹ ਜੇਲ੍ਹ 'ਚ ਬੈਠਾ।
ਪਰ ਕੀ ਪਰ ਕੀ ਲੱਗਦਾ ਵਨੀਤ ਕੌਰ ਜੀ, ਸਿੱਖਾਂ ਦੀ ਧੀ ਨੂੰ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰਾਂ ਖਾਣੀਆਂ ਪੈਂਦੀਆਂ, ਬੜੇ ਮਾੜੇ ਚੰਗੇ ਸ਼ਬਦ ਸੁਣਨੇ ਪੈਂਦੇ ਆ, ਕੀ ਲੱਗਦਾ ਵੀ ਸਾਡੇ ਵਾਸਤੇ ਵੀ ਸ਼ਰਮ ਦੀ ਗੱਲ ਆ?
ਸਰ, ਸ਼ਰਮ ਦੀ ਗੱਲ ਹੈਗੀ ਆ ਹੋਰ ਸਾਡੇ ਸਿੱਖ ਸਮਾਜ ਦੇ ਲਈ। ਥੋੜਾ ਤਾਂ ਯਕੀਨ ਕਰ ਲਓ, ਤਿੰਨ ਸਾਲਾਂ ਤੋਂ ਇੱਕ ਕੁੜੀ ਨਾ ਲਗਾਤਾਰ ਪਿੱਟਣ ਡਈ ਆ, ਕੱਲੀ ਖੜੀ ਹੋ ਕੇ ਆਉਣ ਡਈ ਆ। ਅਰੇ ਸਿੱਖ ਪੰਥ ਵਾਲਿਓ, ਖੁਦ ਤਾਂ ਤੁਸੀਂ ਤਾਂ ਅੱਗੇ ਆਓ, ਤੁਸੀਂ ਤਾਂ ਸ਼ੇਰ ਆ। ਕਿੱਥੇ ਆ ਸ਼ੇਰ? ਇੱਕ ਕੁੜੀ ਅਗਰ ਇੰਨਾ ਕਰ ਸਕਦੀ ਤਾਂ ਤੁਸੀਂ ਵੀ ਆਓ, ਆਓ। ਮੈਂ ਹਿੰਦੂ ਸਮਾਜ ਨੂੰ ਵੀ ਬੋਲਦੀ ਆ, ਤੁਹਾਨੂੰ ਲੋਕ ਤੁਹਾਨੂੰ ਦੱਸਿਆ ਜਾਂਦਾ ਤੁਸੀਂ ਬੰਦੀ ਆ। ਮੈਂ ਕੋਈ ਇੱਥੇ ਵਾਰ ਨਹੀਂ ਕਰਨ ਲੱਗੀ, ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰ। ਉਹਦੇ ਹੀ ਲਫ਼ਜ਼ ਮੈਂ ਰਿਵੀਲ ਕਰ ਰਹੀ ਆ, ਮੈਂ ਰਿਵੀਲ ਕਰ ਰਹੀ।
ਹੂੰ।
ਮੈਂ ਤੁਹਾਨੂੰ ਵੀਡੀਓ ਭੇਜ ਦਿੰਦੀ ਆ, ਠੀਕ ਹੈ? ਮੈਂ ਵੀਡੀਓ ਭੇਜ ਦਿੰਦੀ ਆ, ਉਹਦੇ 'ਚ ਸਾਫ਼ ਕਹਿ ਰਿਹਾ ਹੈ ਤੁਸੀਂ ਕੀ ਕਹਿੰਦੇ ਕੀ ਕਹਿੰਦੇ ਕਿਤੇ ਕਿਤੇ ਪ੍ਰਸ਼ਾਦ ਨਹੀਂ ਖਾ ਸਕਦੇ ਤੁਸੀਂ, ਗੁਰੂ ਘਰ ਨਹੀਂ ਜਾ ਸਕਦੇ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਉਦਾਸੀ, ਉਦਾ ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਜਿਹੜਾ ਵਿਸ਼ਾ ਜਿਹਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ, ਉਹ ਇਹ ਹੈ ਕਿ ਪਿਛਲੇ ਹਫਤੇ, ਇਸੇ ਹਫਤੇ ਦੋ ਤਿੰਨ ਦਿਨ ਪਹਿਲਾਂ ਈਸਾਈ ਪਾਸਟਰ ਅੰਕੁਰ ਨਰੂਲਾ ਨੇ ਅੰਮ੍ਰਿਤਸਰ ਦੀ ਧਰਤੀ ਤੇ ਕਰੂਸੇਡ ਕਾਲ ਕੀਤਾ, ਜਿਹੜਾ ਗੈਰ ਸੰਵਿਧਾਨਿਕ, ਗੈਰ ਇਖਲਾਕੀ ਕੋ ਗੈਰ ਧਰਮੀ ਲਫ਼ਜ਼ ਹੈ। ਕਰੂਸੇਡ ਦਾ ਮਤਲਬ ਹੁੰਦਾ ਹੈ ਕਿ ਜੰਗ ਤਲਵਾਰਾਂ ਦੇ ਨਾਲ ਦੂਸਰੇ ਧਰਮਾਂ ਦੇ ਨਾਲ, ਗੈਰ ਈਸਾਈ ਧਰਮ, ਚਾਹੇ ਉਹ ਇਸਲਾਮ ਹੋਵੇ, ਚਾਹੇ ਉਹ ਹਿੰਦੂ ਹੋਣ, ਚਾਹੇ ਬੋਧੀ, ਜੈਨ, ਚਾਹੇ ਸਿੱਖ ਹੋਣ। ਇਹ ਜਿਹੜਾ ਕਰੂਸੇਡ ਹੈ, ਇਹ ਉਦੋਂ ਹੋਂਦ ਵਿੱਚ ਆਇਆ ਜਦੋਂ ਇਸਲਾਮ ਨੇ ਤਲਵਾਰ ਦੇ ਨਾਲ ਕ੍ਰਿਸਚੀਅਨਟੀ ਦੇ ਉੱਤੇ ਹਮਲਾ ਕੀਤਾ ਤੇ ਪੋਪ ਨੇ ਫਿਰ ਕਾਲ ਕੀਤੀ ਸਾਰੇ ਰਾਜਿਆਂ ਦੀ ਸੱਦ ਕੇ, ਤੇ ਇਹ ਜਿਹੜੀ ਟਰਮੀਨੋਲੋਜੀ ਉੱਥੋਂ ਸ਼ੁਰੂ ਹੁੰਦੀ ਹੈ। ਇਹਦੇ ਕਰੂਸੇਡ ਦੇ ਨਾਮ ਥੱਲੇ ਲੱਖਾਂ ਜਿਹੜੀਆਂ ਜਾਨਾਂ ਨੇ ਉਹ ਗਈਆਂ ਨੇ। ਤਿੰਨ ਦਫਾ ਇਹ ਕੰਮ ਹੋ ਚੁੱਕਾ ਹੈ। ਜਿਵੇਂ ਜਿਹਾਦ ਹੈ, ਅਗਰ ਕੋਈ ਮੁਸਲਮਾਨ ਭਾਰਤ 'ਚ ਜਿਹਾਦ ਕਾਲ ਕਰਦੇ ਤੇ ਉਸੇ ਵਕਤ ਏਜੰਸੀਜ਼ ਜਿਹੜੀਆਂ ਐਕਟਿਵ ਹੋ ਜਾਂਦੀਆਂ। ਜਾਂ ਅਸੀਂ ਖਾਲਿਸਤਾਨ, ਵੈਸੇ ਖਾਲਿਸਤਾਨ ਇਹਨੂੰ ਜੋੜਨਾ ਨਹੀਂ ਚਾਹੀਦਾ ਕਿਉਂਕਿ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਪਰ ਇਹ ਜਿਹਾਦ ਔਰ ਕਰੂਸੇਡ ਇਹ ਦੋਵੇਂ ਬਰਾਬਰ ਲਫ਼ਜ਼ ਨੇ, ਗੈਰ ਧਰਮਾਂ ਦੀ ਕਤਲੋ ਆਮ, ਗੈਰ ਧਰਮਾਂ ਦੀ ਕਤਲੋ ਗਾਰਤ। ਸੋ ਇੰਨਾ ਵੱਡਾ ਇੱਕ ਕੰਮ ਲਗਾਤਾਰ ਦੋ ਸਾਲਾਂ ਦੇ ਵਿੱਚ ਹੁੰਦਾ ਹੋਵੇ, ਸਾਰਾ ਪ੍ਰਸ਼ਾਸਨ, ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ ਚੁੱਪਚਾਪ ਤਮਾਸ਼ਾ ਦੇਖ ਰਹੀਆਂ ਹੋਣ, ਕੀ ਇਹ ਉਡੀਕ ਕਰਨ ਉਸ ਦਿਨ ਦਾ ਜਿਸ ਦਿਨ ਵਾਕਈ ਤਲਵਾਰ ਚੁੱਕ ਕੇ ਹਮਲਾ ਕਰ ਦੇਣਗੇ ਸਾਡੇ ਤੇ? ਇਹ ਬੀਜ ਪਾਇਆ ਜਾ ਰਿਹਾ ਹੈ। ਜਿਵੇਂ ਭਲਵਾਨ ਅਖਾੜੇ 'ਚ ਉਤਰਨ ਤੋਂ ਪਹਿਲਾਂ ਹੱਥ ਮਿਲਾਉਂਦਾ ਹੈ ਨਾ, ਉਹ ਹੱਥ ਦੀ ਪਕੜ ਨਾਲ ਤਾਕਤ ਦੇਖਦਾ ਕਿੰਨੀ ਕੁ ਤਾਕਤ ਹੈ। ਇਹ ਸਾਡੀ ਤਾਕਤ ਦੇਖ ਰਹੇ ਨੇ ਵੀ ਅਸੀਂ ਕਿੰਨਾ ਕੁ ਜਰ ਸਕਦੇ ਹਾਂ। ਡੀਸੀ ਨੂੰ ਕੰਪਲੇਨ ਦਿੱਤੀ ਗਈ ਹੈ, ਇਹਨਾਂ ਕਹਤਾ ਜੀ ਅਸੀਂ ਮਾਫੀ ਮੰਗਦੇ ਹਾਂ, ਦੁਬਾਰਾ ਲਫ਼ਜ਼ ਯੂਜ਼ ਨਹੀਂ ਕਰਾਂਗੇ। ਪਰ ਮਾਫੀ ਜਿਹੜੀ ਹੁੰਦੀ ਹੈ ਉਹ ਗਲਤੀ ਦੀ ਹੁੰਦੀ, ਗੁਨਾਹ ਦੀ ਨਹੀਂ ਹੁੰਦੀ। ਤੁਸੀਂ ਪੂਰੇ ਗੈਰ ਈਸਾਈ ਸਮਾਜ ਨੂੰ ਤਲਵਾਰਾਂ ਦੇ ਨਾਲ ਵੱਢਣ ਟੁੱਕਣ ਦੀ ਗੱਲ ਕਰਨ ਵਾਸਤੇ ਇਕੱਠੇ ਹੁੰਦੇ ਹੋ ਔਰ ਸਾਰਾ ਪ੍ਰਸ਼ਾਸਨ ਚੁੱਪ ਰਹਿੰਦਾ ਹੈ, ਕੋਈ ਇਹ ਤੇ ਪਾਬੰਦੀ ਨਹੀਂ ਲੱਗਦੀ, ਕੋਈ ਇਹ ਤੇ ਐਸਾ ਕੁਝ ਨਹੀਂ ਹੁੰਦਾ ਕਿ ਰੋਕਿਆ ਜਾ ਸਕੇ। ਇਹ ਇੱਕ ਖਤਰੇ ਦੀ ਘੰਟੀ ਹੈ ਪੰਜਾਬ ਵਾਸਤੇ, ਕਿਉਂਕਿ ਸਾਊਥ ਦੇ ਅੰਦਰ ਲੋਕ ਪੜ੍ਹੇ ਲਿਖੇ ਨੇ, ਸ਼ਾਇਦ ਉੱਥੇ ਇਹਨਾਂ ਨੂੰ ਕਾਫੀ ਕੰਟਰੋਲ ਕੀਤਾ ਜਾਂਦਾ ਹੈ। ਅਸੀਂ ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕਰ ਪਾ ਰਹੇ ਕਿਉਂਕਿ ਇਹ ਲਫ਼ਜ਼ ਜਿਹੜਾ ਹੈ ਸਾਡੇ ਵਾਸਤੇ ਨਵਾਂ ਹੈ। ਸੋ ਮੇਰੀ ਕੋਸ਼ਿਸ਼ ਇਹ ਹੈ ਕਿ ਪ੍ਰਿੰਟ ਮੀਡੀਆ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਅਸੀਂ ਇਹ ਲਫ਼ਜ਼ ਹਰ ਇੱਕ ਦੇ ਕੰਨਾਂ 'ਚ ਪਾਈਏ ਕਿ ਜਿਹੜਾ ਲਫ਼ਜ਼ ਕਰੂਸੇਡ ਹੈ ਜਿਹਾਦ ਹੀ ਹੈ, ਮਾਰਕਾਟ ਇਹ ਇੱਕ ਆਰਮੀ ਪ੍ਰੈਕਟਿਸ ਹੈ, ਇਹ ਕੋਈ ਲਫ਼ਜ਼ਾਂ ਦਾ ਜਿਹਾਦ ਨਹੀਂ ਹੈ, ਇਹ ਕੋਈ ਵੋਟਾਂ ਦਾ ਜਿਹਾਦ ਨਹੀਂ ਹੈ, ਇਹ ਹਥਿਆਰਾਂ ਦਾ ਜਿਹਾਦ ਹੈ ਔਰ ਹਥਿਆਰਾਂ ਦੇ ਨਾਲ ਜਿਹਾਦ ਹੈ। ਔਰ ਜਿਸ ਬੰਦੇ ਨੇ ਜਿਹਾਦ ਕਾਲ ਕੀਤਾ, ਕਰੂਸੇਡ ਕਾਲ ਕੀਤਾ, ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਵੀ ਐਂਟੀ ਨੈਸ਼ਨਲ ਘੋਸ਼ਿਤ ਕਰ ਦਿੱਤਾ ਜਾਣਾ ਚਾਹੀਦਾ ਹੈ।
ਤੁਹਾਡੇ ਤੁਹਾਡੇ ਵੱਲੋਂ ਇਸ ਮਸਲੇ ਤੇ ਕਿ ਕਿੰਨੀ ਵਾਰ ਸਰਕਾਰ ਤੱਕ ਬੇਨਤੀ ਕੀਤੀ ਗਈ?
ਦੂਸਰਾ, ਮੈਂ ਅੱਜ ਪਹਿਲੀ ਦਫਾ ਹੀ ਆਇਆ ਪੰਜਾਬ ਦੇ ਅੰਦਰ। ਪਿਛਲੇ ਸਾਲ ਅਸੀਂ ਬਾਹਰ ਸੀਗੇ ਤੇ ਉਦੋਂ ਕੋਸ਼ਿਸ਼ ਕੀਤੀ ਪਰ ਕੋਈ ਕਾਰਵਾਈ ਨਹੀਂ ਹੋਈ। ਹੁਣ ਡੀਸੀ ਸਾਹਿਬ ਦੇ ਸਾਹਮਣੇ ਦਰਖਾਸਤ ਰੱਖੀ ਹੈ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਔਰ ਉਹ 'ਤੇ ਕੋਈ ਖਾਸ ਕਾਰਵਾਈ ਨਹੀਂ ਹੋਈ, ਬਸ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਗਿਆ। ਸੋ ਦੂਸਰਾ ਜਿਹੜਾ ਵੱਡਾ ਮਸਲਾ ਉਹ ਸਾਡੀ ਹੋਂਦ ਹੈ।
ਜੀ।
ਜਦ ਕਲਗੀਧਰ ਪਿਤਾ ਨੇ ਕਿਹਾ ਨਾ ਕਿ ਇਹ ਦਸਤਾਰ ਹੈ, ਇਹ ਖਾਲਸੇ ਦੀ ਦਸਤਾਰ ਹੈ ਔਰ ਲੱਖਾਂ 'ਚੋਂ ਪਛਾਣੀ ਜਾਏਗੀ। ਅੱਜ ਇਹ ਜਿਹੜੇ ਈਸਾਈ ਨੇ ਪੱਗਾਂ ਬੰਨ੍ਹ ਕੇ ਈਸਾਈਅਤ ਦਾ ਪ੍ਰਚਾਰ ਕਰਦੇ ਨੇ, ਇਹ ਸਾਡਾ ਸਿੰਬਲ ਹੈ। ਲੱਖਾਂ 'ਚ ਖਿਲਾਰ ਦੋ, ਦੁਨੀਆ ਦੱਸੇਗੀ ਕਿ ਇਹ ਸਿੱਖ ਹੈ। ਇਹ ਸਾਡੇ ਆਪਣੇ ਸਿਰ ਤੇ ਰੱਖ ਕੇ ਇਹ ਵੀ ਧੋਖਾ ਬੜਾ ਵੱਡਾ, ਇਹ ਵੀ ਚਾਰ ਸੌ ਵੀਹ ਦਾ, ਦੋ ਸੌ ਪਚਾਨਵੇਂ ਦਾ ਇਹ ਪਰਚਾ ਬਣਦਾ ਇਹਨਾਂ ਉੱਤੇ ਵੀ। ਫਿਰ ਜਦੋਂ ਕੋਈ ਈਸਾਈ ਧਰਮ ਕਬੂਲ ਕਰਦਾ, ਉਹਦੀ ਇੱਕ ਸੰਵਿਧਾਨਿਕ ਵਿਧੀ ਹੈ ਕਿ ਦੋ ਸਾਲ ਬੰਦਾ ਚਰਚ ਜਾਏਗਾ, ਫਿਰ ਉਹ ਡੀਐਮ ਦੇ ਸਾਹਮਣੇ ਪੇਸ਼ ਹੋ ਕੇ ਦਰਖਾਸਤ ਦੇਗਾ ਕਿ ਮੈਂ ਈਸਾਈ ਧਰਮ ਕਬੂਲ ਕਰਨਾ ਚਾਹੁੰਦਾ ਵਾਂ। ਫਿਰ ਜਿਹੜਾ ਪਾਸਟਰ ਹੈ ਉਹ ਉਹਦੀ ਟੈਸਟੀਫਾਈ ਕਰੇਗਾ ਕਿ ਇਹਦੇ ਉੱਤੇ ਕੋਈ ਝੂਠਾ ਦਬਾਅ, ਕੋਈ ਜਾਦੂ ਮੰਤਰ ਔਰ ਕੋਈ ਵੀ ਐਸਾ ਲਾਲਚ ਨਹੀਂ ਦਿੱਤਾ ਗਿਆ ਔਰ ਇਹ ਇਹਨੂੰ ਆਪਣੇ ਧਰਮ ਚ ਲੈਣਾ, ਔਰ ਇਹ ਸਾਰਾ ਕੁਝ ਡਾਕੂਮੈਂਟਡ ਹੋਏਗਾ। ਪਰ ਇਹ ਲੋਕ ਇਹ ਵੀ ਪ੍ਰਕਿਰਿਆ ਨੂੰ ਫੋਲੋ ਨਹੀਂ ਕਰ ਰਹੇ ਔਰ ਇਹਦਾ ਇਹ ਫਾਇਦਾ ਇਹ ਲੈ ਰਹੇ ਨੇ ਕਿ ਜਿਹੜੇ ਐਸਸੀ ਓਬੀਸੀ ਕੋਟੇ ਦੇ ਜਿਹੜੇ ਬੈਨੀਫਿਟ ਨੇ ਉਹ ਵੀ ਖਾ ਰਹੇ ਨੇ। ਅੱਜ ਪੂਰਾ ਸਮਾਜ ਬਦਲ ਗਿਆ। ਕੀ ਅਸੀਂ ਆਪਣਾ ਪ੍ਰਚਾਰ ਬਦਲਿਆ? ਜੇ ਅਸੀਂ ਆਪਣਾ ਪ੍ਰਚਾਰ ਨਹੀਂ ਬਦਲ ਪਾ ਰਹੇ, ਰੈਲੀਵੈਂਟ ਨਹੀਂ ਹੋ ਪਾ ਰਹੇ, ਅਸੀਂ ਕਰ ਕੀ ਰਹੇ ਹਾਂ ਫਿਰ? ਦੋ ਸਾਲ ਦੇ ਕੋਰਸ ਵਿੱਚ ਕੋਈ ਗ੍ਰੰਥੀ ਜਾਂ ਕੋਈ ਕਥਾਵਾਚਕ ਨਹੀਂ ਬਣਦਾ। ਇਹ ਕੋਰਸ ਦੋ ਦੋ ਸਾਲ ਦਾ ਕੋਰਸ ਕਰਾ ਕੇ ਬੰਦੇ ਲੈ ਆਉਂਦੇ ਨੇ ਕਿ ਉਹਨਾਂ ਕੋਲ ਉਹਨਾਂ ਸਾਰੀਆਂ ਗੱਲਾਂ ਜਵਾਬ ਨੇ। ਕੀ ਸਾਡੇ ਜੇ ਜ਼ਾਤ ਪਾਤ ਖਤਮ ਹੋ ਚੁੱਕੀ ਹੈ? ਜੇ ਨਹੀਂ ਖਤਮ ਹੋ ਚੁੱਕੀ, ਸ਼੍ਰੋਮਣੀ ਕਮੇਟੀ ਕਰ ਕੀ ਰਹੀ ਹੈ? ਬੈਨ ਹੋਣੇ ਚਾਹੀਦੇ ਨੇ। ਇਹ ਗੈਰ ਸੰਵਿਧਾਨਿਕ ਹੈ, ਐਂਟੀ ਨੈਸ਼ਨਲ ਹੈ। ਇਹ ਤੇ ਉਹ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਇੱਕ ਅੱਤਵਾਦੀ ਤੇ ਹੁੰਦੀ ਹੈ, ਜਿਹੜੀ ਟੈਰਰਿਸਟ ਤੇ ਹੁੰਦੀ ਹੈ, ਜਿਹੜੀ ਐਂਟੀ ਨੈਸ਼ਨਲ ਤੇ ਹੁੰਦੀ ਹੈ। ਇਹਨਾਂ ਕੋਲ ਪੈਸਾ ਹੈ, ਪੈਸੇ ਦੇ ਮੂੰਹ ਚੁੱਪ ਕਰਾ ਲੈਂਦੇ ਨੇ, ਇਹਨਾਂ ਦੇ ਖਿਲਾਫ ਐਫ ਆਈ ਆਰ ਨਹੀਂ ਹੋ ਪਾ ਰਹੀ। ਸੋ ਇੱਕੋ ਇੱਕ ਇੱਕ ਇੱਕੋ ਇੱਕ ਦਰਵਾਜ਼ਾ ਸਾਡੇ ਕੋਲ, ਉਹ ਹੈਗਾ ਸੁਪਰੀਮ ਕੋਰਟ ਜਾਂ ਹਾਈ ਕੋਰਟ। ਸੋ ਮੇਰੀ ਸਾਰੇ ਗੁਰਸਿੱਖ ਵਕੀਲਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਇਕੱਠੇ ਹੋਵੋ ਤਾਂ ਕਿ ਅਸੀਂ ਕਾਨੂੰਨੀ ਕਾਰਵਾਈ ਕਰੀਏ। ਅਸੀਂ ਸ- ਸੰਗਤ ਦਾ ਸਮਾਂ ਬਰਬਾਦ ਨਹੀਂ ਕਰਾਂਗੇ। ਅਸੀਂ ਧਰਨੇ ਮਾਰ ਕੇ ਲੋਕਾਂ ਕੋਲ ਪੈਸੇ ਨਹੀਂ ਮੰਗਾਂਗੇ। ਅਸੀਂ ਪਿੰਡ ਪਿੰਡ ਪ੍ਰਚਾਰ ਕਰਾਂਗੇ, ਜਿੰਨਾ ਲੀਗਲ ਹੋ ਸਕੇਗਾ। ਉਹ 'ਚ ਸਾਨੂੰ ਲੋੜ ਪੈਣੀ ਵਕੀਲਾਂ ਦੀ। ਜਿਹੜੇ ਗੁਰਸਿੱਖ ਵਕੀਲ ਇਸ ਮੁਹਿੰਮ 'ਚ ਅੱਗੇ ਆਉਣਾ ਚਾਹੁੰਦੇ ਨੇ ਤਾਂ ਕਿ ਗੁਰੂ ਕਲਗੀਧਰ ਨੂੰ ਆਪਣਾ ਚਿਹਰਾ ਦਿਖਾ ਸਕਣ ਉੱਪਰ ਜਾ ਕੇ, ਉਹ ਸਾਡੇ ਨਾਲ ਸੰਪਰਕ ਕਰੋ ਤਾਂ ਕਿ ਜੁੜ ਕੇ ਇੱਕ ਕਾਨੂੰਨੀ ਕਾਰਵਾਈ ਕਰੀਏ। ਔਰ ਜੇ ਸਾਡੇ ਕੋਲ ਇੰਨਾ ਵੱਡਾ ਸੰਵਿਧਾਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਕੱਲ੍ਹ ਨੂੰ ਮੀਡੀਆ ਅੱਤਵਾਦੀ ਕਹਿੰਦਾ ਸੀ, ਅੱਜ ਉਹ ਉਸੇ ਸੰਵਿਧਾਨ ਤਹਿਤ ਜਿੱਤ ਕੇ ਬਾਹਰ ਆ ਜਾਂਦਾ ਹੈ। ਜੇ ਸਾਡੇ ਕੋਲ ਇਹ ਬੈਨੀਫਿਟ ਹੈ, ਅਸੀਂ ਕਿਉਂ ਬੈਨੀਫਿਟ ਨਹੀਂ ਲੈ ਰਹੇ ਫਿਰ?